ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ ਜਿਹੜੇ ਅੱਗ ਨਾਲ ਸੰਬੰਧਿਤ ਕੰਮ ਕਰਦੇ ਨੇ। ਅਚਾਨਕ ਉਹਨਾਂ ਦੇ ਸਰੀਰ ਨੂੰ ਗਰਮ ਜਾਂ ਕੋਈ ਗਰਮ ਚੀਜ਼ ਲੱਗ ਜਾਂਦੀ ਆ ਜਾਂ ਜਲ ਜਾਂਦਾ, ਉੱਥੇ ਹੀ ਉਹਨਾਂ ਦੇ ਸਰੀਰ ਦੇ ਉੱਪਰ ਸਾਲੇ ਪੈਣ ਪੈ ਜਾਂਦੇ ਨੇ। ਜਿੱਥੋਂ ਜਲਦਾ ਸਰੀਰ ਉੱਥੇ ਹੀ ਸਾਲੇ ਬਣ ਜਾਂਦੇ ਨੇ ਉਹੀ ਜਲੀ ਹੋਈ ਜਗ੍ਹਾ ਦੇ। ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ, ਉਹ ਤੁਹਾਨੂੰ ਮੈਂ ਇਹ 'ਚ ਇਹ ਦੱਸਾਂਗੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਉਹਦੇ ਵਾਸਤੇ ਤੁਰੰਤ। ਕਈ ਵਾਰੀ ਇਹਦੇ ਕਾਰਨ ਕਿਵੇਂ ਨੇ, ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ ਹੈਗੇ ਬਿਲਕੁਲ ਵੀ, ਆਪਾਂ ਇਹ ਗੱਲ 'ਚ ਧਿਆਨ ਨਹੀਂ ਦਿੰਦੇ ਹੈਗੇ ਵੀ ਆਪਾਂ ਕੀ ਕੰਮ ਕਰ ਰਹੇ ਹਾਂ। ਕਈ ਵਾਰੀ ਤਾਂ ਆਪਾਂ ਕੀ ਕਰਦੇ ਹਾਂ, ਆਪਣੇ ਹੱਥ 'ਚ ਹੁੰਦਾ ਮੋਬਾਇਲ, ਕਈ ਵਾਰੀ ਆਪਾਂ ਕਿਸੇ ਨਾਲ ਗੱਲਾਂ 'ਚ ਰੁੱਝੇ ਹੁੰਦੇ ਹੁੰਦੇ ਹਾਂ। ਉਸੇ ਤਰ੍ਹਾਂ ਹੀ ਆਪਾਂ ਦਾਲ ਬਣਾ ਲੈਂਦੇ ਹਾਂ, ਸਬਜ਼ੀ ਬਣਾ ਲੈਂਦੇ ਹਾਂ, ਦੁੱਧ ਉਬਲਣਾ ਧਰ ਦਿੰਦੇ ਹਾਂ। ਫਿਰ ਉਹਨਾਂ 'ਚ ਕਈ ਵਾਰੀ ਸਬਜ਼ੀ ਜਦੋਂ ਬਣਾਉਂਦੇ ਹੁੰਦੇ ਹਾਂ, ਉਹ 'ਚ ਇੰਨੀ ਭਾਫ ਹੋ ਜਮ੍ਹਾਂ ਹੋ ਜਾਂਦੀ ਹੈ ਨਾ ਹੱਦ ਤੋਂ ਵੱਧ। ਆਪਾਂ ਕੀ ਅਣਗਹਿਲੀ ਕੀ ਵਰਤਦੇ ਹਾਂ ਉਹ 'ਚ, ਗ ਅਣਗਹਿਲੀ ਇਹ ਵਰਤਦੇ ਹਾਂ, ਆਪਾਂ ਕੱਪੜਾ ਨਹੀਂ ਰੱਖਦੇ ਹੈਗੇ, ਮਤਲਬ ਕਿ ਆਪਾਂ ਉਹਨੂੰ ਕੱਪੜੇ ਨਾਲ ਨਹੀਂ ਚੱਕਦੇ ਹੈਗੇ, ਆਪਾਂ ਨੰਗੇ ਹੱਥ ਨਾਲ ਜਦੋਂ ਚੱਕਦੇ ਹਾਂ ਆਪਣੇ ਹੱਥ 'ਤੇ ਭਾਫ ਲੱਗ ਜਾਂਦੀ ਹੈ। ਜਦੋਂ ਆਪਣੇ ਹੱਥ 'ਤੇ ਭਾਫ ਲੱਗਦੀ ਹੈ ਤਾਂ ਸਾਲੇ ਬਣਨੇ ਸ਼ੁਰੂ ਹੋ ਜਾਂਦੇ ਨੇ। ਜਦੋਂ ਸਾਲੇ ਪੈਦਾ ਹੁੰਦੇ ਨੇ ਉਹਦੇ ਨਾਲ ਜਲਣ ਵੀ ਬਹੁਤ ਜ਼ਿਆਦਾ ਹੁੰਦੀ ਆ, ਜਲਣ ਬਹੁਤ ਜ਼ਿਆਦਾ ਤੇਜ਼ ਹੁੰਦੀ ਆ, ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਕਿ ਕਈ ਵਾਰੀ ਤਾਂ ਮਨੁੱਖ ਇਹਨੂੰ ਸਹਿਣ ਵੀ ਨਹੀਂ ਕਰ ਪਾਉਂਦਾ ਹੈਗਾ। ਇਹਦੇ ਵਾਸਤੇ ਆਪਾਂ ਨੂੰ ਮੁੱਢਲੀ ਸਹਾਇਤਾ ਕੀ ਕਰਨੀ ਚਾਹੀਦੀ ਹੈ? ਇਹਦੇ ਵਿੱਚ ਆਪਾਂ ਨੂੰ ਮੁੱਢਲੀ ਸਹਾਇਤਾ, ਪਹਿਲਾਂ ਤਾਂ ਉਹਨੂੰ ਆਪਾਂ ਪਾਣੀ ਦੇ ਥੱਲੇ ਰੱਖਾਂਗੇ। ਜੇ ਅਗਰ ਆਪਣਾ ਹੱਥ ਜਲ ਗਿਆ ਜਾਂ ਅਚਾਨਕ, ਚਲੋ ਉਦਾਹਰਨ ਵਜੋਂ ਆਪਾਂ ਹੱਥ ਹੀ ਲੈ ਲੈਂਦੇ ਹਾਂ, ਉਹ ਅਚਾਨਕ ਜਲ ਗਿਆ, ਉਹਨੂੰ ਆਪਾਂ ਪਾਣੀ ਦੇ ਥੱਲੇ ਰੱਖਾਂਗੇ, ਵਾਰ-ਵਾਰ ਹਿਲਾਉਂਦੇ ਰਹਾਂਗੇ। ਜਦੋਂ ਜਲਨ ਉਹਦੀ ਸ਼ਾਂਤ ਹੋ ਜੂਗੀ ਫਿਰ ਆਪਾਂ ਨੇ ਉਹ ਜਾਂ ਘੱਟ ਜੂਗੀ ਜਲਣ। ਇਹਨੂੰ ਜਲਣ ਨੂੰ ਤੁਰੰਤ ਰੋਕਣ ਵਾਸਤੇ ਕੀ ਕਰਨਾ ਵੀ ਜਿਹੜੀ ਜਲਣ ਹੈ ਸਮਾਪਤ ਹੋ ਜਾਵੇ, ਇੱਕ ਆਲੂ ਲੈਣਾ, ਆਲੂ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਜਾਂ ਕੁੱਟ ਲੈਣਾ। ਆਲੂ ਦੀ ਜਿਹੜੀ ਚਟਣੀ ਬਣਾਵਾਂਗੇ ਉਹਦਾ ਲੇਪ ਲਗਾਉਣਾ, ਆਲੂ ਦੀ ਚਟਣੀ ਦਾ ਲੇਪ ਲੇਪ ਲਗਾਉਣਾ, ਇਹਦੇ ਨਾਲ ਤੁਹਾਨੂੰ ਤੁਰੰਤ ਰਾਹਤ ਮਿਲੂਗੀ। ਜੇ ਅਗਰ ਆਪਾਂ ਲਗਾਤਾਰ ਇਹ ਸਾਲਿਆਂ 'ਤੇ ਲਗਾਵਾਂਗੇ, ਜਲਣ ਤਾਂ ਉਸ ਦਿਨ ਹੀ ਖਤਮ ਹੋ ਜੂਗੀ ਕੁਛ ਮਿੰਟਾਂ ਬਾਅਦ ਹੀ। ਜਦੋਂ ਜਿਹੜੇ ਸਾਲੇ ਨੇ ਕੁਛ ਦਿਨਾਂ ਵਿੱਚ ਗਾਇਬ ਹੋ ਜਾਣਗੇ ਅਤੇ ਜਿਹੜੇ ਸਾਲਿਆਂ ਦੇ ਨਿਸ਼ਾਨ ਨੇ ਉਹ ਵੀ ਬਿਲਕੁਲ ਠੀਕ ਹੋ ਜਾਣਗੇ।
ਬਿਲਕੁਲ ਵੀ ਨਿਸ਼ਾਨ, ਇੱਕ ਵੀ ਨਿਸ਼ਾਨ ਨਹੀਂ ਪਊਗਾ ਛਾਲੇ ਦਾ ਇਹਦੇ 'ਚ ਆਲੂ ਲਗਾਉਣ ਦੇ ਨਾਲ। ਇੱਕ ਆਪਾਂ ਨੇ ਦੂਜਾ ਨੁਕਤਾ ਕੀ ਵਰਤਣਾ ਇਹਦੇ ਵਿੱਚ? ਜੇ ਆਲੂ ਨਹੀਂ ਵਰਤ ਸਕਦੇ ਤਾਂ ਗੇਂਦੇ ਦੀਆਂ ਪੰਖੜੀਆਂ ਲੈ, ਗੇਂਦੇ ਦਾ ਫੁੱਲ ਦੀਆਂ ਪੰਖੜੀਆਂ ਲੈ ਲੈਣੀਆਂ ਨੇ, ਮਤਲਬ ਕਿ ਗੇਂਦੇ ਦਾ ਫੁੱਲ ਲੈ ਲੈਣਾ। ਉਹਦੇ ਨੂੰ ਉਹਨੂੰ ਕੀ ਕਰਨਾ, ਉਹਨੂੰ ਕੁੱਟ ਕੇ ਉਹ ਉਹ 'ਚ ਹਲਦੀ ਮਿਲਾਉਣੀ ਆ ਅਤੇ ਦੇਸੀ ਘਿਓ ਮਿਲਾਉਣਾ, ਘਿਓ ਮਿਲਾਉਣਾ ਇਹਦੇ ਵਿੱਚ ਇੱਕ। ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਮਿਲਾ ਲੈਣਾ। ਫਿਰ ਜਿੱਥੇ ਗਾਵ ਤੁਹਾਡਾ ਗਾਵ ਆ ਜਾਂ ਜ਼ਖਮ ਜਾਂ ਭਾਫ ਲੱਗੀ ਹੋਈ ਹੈ, ਜਿੱਥੇ ਜਲਿਆ ਹੋਇਆ, ਉਹਦੇ ਉੱਪਰ ਲਗਾਉਣਾ। ਇਹਦੇ ਨਾਲ ਵੀ ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਆਰਾਮ ਮਹਿਸੂਸ ਹੋਊਗਾ। ਜਿਹੜਾ ਗੇਂਦੇ ਦੇ ਫੁੱਲ ਵਾਲਾ ਇਹ ਤਾਂ ਇੱਕ ਦਿਨ ਕਰਨਾ, ਜਿਹੜਾ ਆਲੂ ਵਾਲਾ ਇਹ ਲਗਾਤਾਰ ਦੋ ਤਿੰਨ ਦਿਨ ਵੀ ਕਰ ਸਕਦੇ ਹਾਂ। ਇਹਦੇ ਨਾਲ ਸਾਨੂੰ ਰਾਹਤ ਮਿਲੂਗੀ, ਰਾਹਤ ਤਾਂ ਜਿਹੜੀ ਮਿਲੂਗੀ ਮਿਲੂਗੀ, ਜਿਹੜੇ ਫੋਫਲੇ ਨੇ ਇਹ ਜਲਦ ਖਤਮ ਹੋ ਜਾਣਗੇ, ਜਿਹੜੇ ਇਹਨਾਂ ਦੇ ਨਿਸ਼ਾਨੇ ਉਹ ਵੀ ਨਹੀਂ ਪੈਣੇ ਹੈਗੇ। ਜੈ ਸ੍ਰੀ ਧਨਵੰਤਰੀ ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਮੇਰੀਆਂ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।